ਹਾਂਜੀ ਮਹਾਰਾਜ, ਤੁਸੀਂ ਬਣੇ ਹੋ ਕ੍ਰਿਸ਼ਨ ਭਗਵਾਨ, ਚੱਕੋ ਮਾੜਾ ਜਿਹਾ ਮੂੰਹ ਤੋਂ। ਕ੍ਰਿਸ਼ਨ ਭਗਵਾਨ ਦੇ ਪਿਤਾ ਜੀ ਦਾ ਨਾਮ ਕੀ ਸੀਗਾ, ਦੱਸਿਓ ਮਾੜਾ ਜਿਹਾ। ਭਾਜੀ, ਤੁਸੀਂ ਕ੍ਰਿਸ਼ਨ ਜੀ ਬਣੇ ਹੋ? ਰਾਧਾ ਜੀ, ਰਾਧਾ ਜੀ।
ਹਾਂਜੀ।
ਰਾਧਾ ਜੀ, ਕ੍ਰਿਸ਼ਨ ਜੀ ਦੇ ਪਿਤਾ ਦਾ ਨਾਮ ਕੀ ਸੀਗਾ ਮਹਾਰਾਜ?
बिना उसके ही बोल सकते हो।
हाँ जी?
बिना उसके भी।
ना ना, क्यों बोल सकते? आप राधा बने हो, बताइए क्या नाम है कृष्ण जी के पिताजी का?
ऐसे ऐसे किसी का सकते।
चलिए बताइए। चलिए ठीक है, हैं?
ऐसे तुम किसी का नहीं फेस
क्यों नहीं? आप राधा जी बने हो, कोई छोटी बात बोल नहीं कर रहे आप। कृष्ण जी के माता का नाम बताइए। हाँ जी, ਬੋਲੋ ਭਾਈ, ਤੁਸੀਂ ਦੱਸੋ। ਕ੍ਰਿਸ਼ਨ ਭਗਵਾਨ ਦੇ ਪਿਤਾ ਦਾ ਨਾਮ, ਮਾਤਾ ਦਾ ਨਾਮ ਦੱਸੋ। ਕ੍ਰਿਸ਼ਨ ਮਹਾਰਾਜ ਦੀ ਵਾਈਫ ਦਾ ਨਾਮ ਦੱਸੋ ਜੀ। ਬਾਊ ਜੀ, ਆਹ ਤੁਹਾਡੇ ਮੋਬਾਈਲ ਨੰਬਰ ਮੈਂ ਨੋਟ ਕਰ ਰਿਹਾ ਵਾਂ, ਠੀਕ ਹੈ ਜੀ। ਭਾਜੀ, ਮੇਰਾ ਵੀ ਹੱਥ ਬੰਨ੍ਹ ਕੇ ਰਿਕਵੈਸਟ ਆ, ਇਹ ਕੰਮ ਬੰਦ ਕਰ ਦਿਓ। ਤੁਸੀਂ ਇਹ ਪੂਰਾ ਗਿਆਨ ਲਓ, ਤੁਸੀਂ ਨੱਚ ਰਹੇ ਹੋ, ਟੱਪ ਰਹੇ ਹੋ, ਇਹ ਸਾਡੇ ਭਗਵਾਨ ਦਾ ਕੰਮ ਨਹੀਂ ਸੀਗਾ। ਕ੍ਰਿਸ਼ਨ ਮਹਾਰਾਜ ਦਾ ਕੀ ਉਦੇਸ਼ ਸੀਗਾ? ਉਹ ਕਹਿੰਦੇ ਨੱਚਣ ਨਹੀਂ ਆਏ ਧਰਤੀ ਤੇ, ਉਹਨਾਂ ਮਹਾਭਾਰਤ ਕਰਾਈ ਸੀ ਉਹਨਾਂ ਨੇ, ਠੀਕ ਹੈ ਜੀ। ਕੁਛ ਨਾ ਇੱਕ ਅੱਧਾ ਕੰਮ ਦੱਸੋ ਕ੍ਰਿਸ਼ਨ ਭਗਵਾਨ ਜੀ ਦਾ। ਸ਼ੇਸ਼ ਨਾਗ ਉਹਨਾਂ ਨੇ ਨਚਾਇਆ ਸੀਗਾ, ਠੀਕ ਹੈ ਜੀ। ਤੁਸੀਂ ਮਹਾਰਾਜ ਕ੍ਰਿਸ਼ਨ ਭਗਵਾਨ ਤੋਂ ਗੰਦ ਤੁਸੀਂ ਨਾਮ ਬਦਨਾਮ ਕਰਕੇ ਰੱਖਿਆ ਹੋਇਆ ਵਾ। ਸਹੀ ਗੱਲ ਕਿ ਭਾਜੀ ਗਲਤ ਗੱਲ ਆ? ਇਹ ਨੱਚਣਾ, ਕ੍ਰਿਸ਼ਨ ਭਗਵਾਨ ਨੱਚਦੇ ਸੀਗੇ ਦੁਨੀਆ ਦੇ ਆਏ ਸੀਗੇ ਭਾਜੀ? ਨੱਚਣਾ ਸੀ ਦੁਨੀਆ ਦੇ ਉਹ? ਉਹਨਾਂ ਨੇ ਐਡੇ ਵੱਡੇ ਕੰਸ ਦਾ ਉਹਨਾਂ ਨੇ ਵੱਧ ਕੀਤਾ, ਠੀਕ ਹੈ ਜੀ। ਤੇ ਤੁਸੀਂ ਮੇਰਾ ਵੀ ਨੱਚ ਨੱਚ ਕੇ ਕ੍ਰਿਸ਼ਨ ਭਗਵਾਨ ਨੂੰ ਬਸ ਬਣਾਤਾ ਨੱਚਣ ਜੋਗਾ। ਉਹ ਰਾਸ ਲੀਲਾ ਕਰਦੇ ਸੀ, ਇਹ ਕਰਦੇ, ਐਵੇਂ ਕਰਦੇ ਸੀ ਉਹ ਹੈ। ਪੂਤਨਾ ਰਾਖਸ਼ ਉਹਨਾਂ ਨੇ ਮਾਰਤੀ, ਠੀਕ ਹੈ ਜੀ। ਕਿੰਨਾ ਕੁਛ ਉਹਨਾਂ ਨੇ ਕਰਤਾ। ਮੇਰਾ ਵੀ ਇਹ ਕੰਮ ਬੰਦ ਕਰ ਦਿਓ, ਫਿਰ ਨਾ ਮੈਨੂੰ ਕਹੀਓ, ਤੁਹਾਡੇ ਤੇ ਪਰਚਾ ਪਏਗਾ 295 ਦਾ, ਠੀਕ ਹੈ ਨਾ? ਮੇਰੀ ਧਾਰਮਿਕ ਭਾਵਨਾ ਆਹਤ ਹੁੰਦੀ ਹੈ ਨਾਲ। ਠੀਕ ਹੈ ਮੇਰਾ ਵੀਰ, ਮੈਨੂੰ ਆਪਣਾ ਨੰਬਰ ਦੇ ਕੇ ਜਾਓ। ਹਾਂਜੀ ਰਾਧਾ ਜੀ, ਆਪਣਾ ਫੇਸ ਚੱਕੋ। ਅੱਗੇ ਤੋਂ ਇਹ ਕੰਮ ਕਰੋਗੇ? ਜੇ ਇਹ ਕੰਮ ਹੋ ਗਿਆ, ਮੈਂ ਤੁਹਾਨੂੰ ਦੱਸਦਾ, ਫਿਰ ਨਾ ਮੈਨੂੰ ਕਿਉਂ। ਹਾਲੇ ਮੈਂ ਇਕੱਲਾ ਇੱਥੇ, ਕੱਲ੍ਹ ਨੂੰ ਮੇਰੀ ਪੂਰੀ ਟੀਮ ਆਏਗੀ ਉਰੇ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਜਾਣ ਦੇ ਰਿਹਾ ਇੱਥੋਂ ਦੀ।